ਪਤਾ ਲੱਗਦਾ ਵੀ ਜੇ ਸਾਡੀ ਮਾਂ ਪਾਰਟੀ, ਹਰ ਬੰਦੇ ਦੀ ਕੋਈ ਨਾ ਕੋਈ ਮਾਂ ਪਾਰਟੀ ਹੈ, ਜਿਹਦੀ ਮਾਂ ਉਹਨੇ ਕੋਈ ਨਾ ਕੋਈ ਮਾਸੀ ਵੀ ਬਣਾ ਰੱਖੀ ਹੁੰਦੀ ਹੈ, ਇਹ ਪੱਕੀ ਗੱਲ ਹੈ। ਕੀ ਕਰਦੇ ਜਦੋਂ ਮਾਂ ਦੇ ਛਾਤੀ 'ਚ ਦੁੱਧ ਨਹੀਂ ਤੇ ਮਾਸੀ ਨੂੰ ਜਾ ਚੁੰਘਣ ਲੱਗਦੇ ਨੇ, ਕੀ ਕਰੋਗੇ ਤੁਸੀਂ ਇਹਨਾਂ ਦਾ? ਇਸ ਕਰਕੇ ਇਹ ਦਲ ਬਦਲੀਆਂ, ਦਲਾਲੀ ਬਦਲੀਆਂ ਇਸ ਲੋਕਤੰਤਰ ਦੇ ਵਿੱਚ, ਲੋਕ ਰਾਜ ਦੇ ਵਿੱਚ ਚੱਲ ਰਹੀਆਂ। ਲੋਕ ਭੰਬਲ ਭੂਸੇ ਪੈ ਗਏ, ਭੰਬਲ ਭੂਸੇ ਪੈ ਗਏ ਨਹੀਂ ਪਾਏ ਗਏ, ਕਿਉਂਕਿ ਇਹਨਾਂ ਦਾ ਕਿਸੇ ਪਾਰਟੀ ਚੋਂ ਹਾਰ ਜਾਣਾ ਕੋਈ ਸਮੱਸਿਆ ਨਹੀਂ, ਦੂਜੀ ਪਾਰਟੀ ਜਾ ਵੜਨਗੇ, ਉੱਥੇ ਵੀ ਨਾਨਕੇ ਨੇ, ਨਾਨੀ ਦੇ ਘਰੇ ਹੀ ਜਾਣਾ, ਜਾਂ ਇਹ ਕਰ ਲਓ ਵੀ ਉੱਥੇ ਵੀ ਸਹੁਰੇ ਨੇ, ਦੋ ਸਾਡੂ ਇਕੱਠੇ ਹੋ ਗਏ। ਇਸ ਕਰਕੇ ਰੌਲਾ ਤਾਂ ਲੋਕਾਂ ਦਾ ਹੈ ਵੀ ਉਹ ਵਿਚਾਰੇ ਕਿਹੜੇ ਕੀ ਕਰਨ, ਕਿਹਦੇ ਬੰਨੀ ਖੜਨ, ਕਿਹਤੇ ਭਰੋਸਾ ਕਰਨ। ਲੋਕਤੰਤਰ ਦਾ ਭਾਰਤ ਦੇ ਵਿੱਚ ਲੋਕਾਂ ਦਾ ਭਰੋਸਾ ਜਿਹੜਾ ਇਹਨਾਂ ਨੇ ਤੋੜਤਾ, ਜਿਹੜਾ ਕਿ ਬਣਦਾ ਜਾਣਾ ਚਾਹੀਦਾ ਸੀ। ਇਹ ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਜਿਹੜੀ ਮੈਨੂੰ ਬੜੇ ਦੁੱਖ ਨਾਲ ਹੀ ਕਹਿਣੀ ਪੈ ਰਹੀ ਹੈ। ਪਰ ਜੇ ਲੋਕ ਸਾਰਾ ਦਿਨ ਇਹਨਾਂ ਤੋਂ ਉਮੀਦਾਂ ਲਾਈ ਜਾਣ ਤੇ ਆਪਣੀ ਚੇਤਨਾ ਬਣਾ ਲੈਣ, ਫਿਰ ਤਾਂ ਲੁੱਟ ਪੱਟ ਕੇ ਖਾ ਜਾਣਗੇ। ਜੇ ਵੋਟਰ ਚਿੰਤਕ ਹੈ, ਚੇਤਨ ਹੈ, ਤੇ ਜੇ ਉਹ ਇਹਨਾਂ ਦਾ ਮਾਂਜਾ ਫੇਰਦੇ ਤੇ ਅਗਲੇ ਪੰਜ ਚਾਰ ਸਾਲਾਂ ਦੇ ਫਿਰ ਬੰਦੇ ਦੇ ਭੁੱਤ ਵੀ ਬਣ ਜਾਣਗੇ।